8ਵੀਂ ਪਾਸ ਬੇਰੁਜ਼ਗਾਰਾਂ ਵਾਸਤੇ ਸੁਨਹਿਰੀ ਮੌਕਾ, 172 ਪੋਸਟਾਂ ਕਿਹੜੀਆਂ ਨੇ? ਸੋ ਗੱਲ ਕਰਾਂਗੇ ਇਹਨਾਂ ਭਰਤੀ ਬਾਰੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਪੰਜਾਬ 'ਚ ਆਉਣ ਵਾਲੀ ਹਰ ਇੱਕ ਨੌਕਰੀ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਸੋ ਗੱਲ ਕਰਾਂਗੇ ਜਿਹੜੀਆਂ 172 ਅਸਾਮੀਆਂ ਦੀ ਗੱਲ ਹੋ ਰਹੀ ਆ, 8ਵੀਂ ਪਾਸ। ਪਹਿਲਾਂ ਵੀ ਆਪਾਂ ਇੱਕ ਤੁਹਾਡੇ ਨਾਲ ਭਰਤੀਆਂ ਦੀ ਜਿਹੜੀ ਨੌਲੇਜ ਦਿੱਤੀ ਸੀ, ਉਹ ਸੇਮ ਹੀ ਭਰਤੀਆਂ ਹੈਗੀਆਂ। 172 ਪੋਸਟਾਂ ਦੇ ਵਿੱਚ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਸੇਵਾਦਾਰ ਤੇ ਚੌਂਕੀਦਾਰ ਦੀ ਜਿਹੜੀ ਭਰਤੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਕੱਢੀ ਗਈ ਹੈ। ਸੋ ਇਹ ਭਰਤੀ ਤੁਹਾਨੂੰ ਜਿਹੜਾ ਫੁੱਲ ਨੋਟੀਫਿਕੇਸ਼ਨ ਆਪਾਂ ਪਹਿਲਾਂ ਹੀ ਆਲਰੇਡੀ ਡਿਸਕਸ ਕਰ ਚੁੱਕੇ ਹਾਂ, ਜਾਂ ਤੁਸੀਂ ਆਪਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਜਾ ਕੇ ਤੁਹਾਨੂੰ ਇੱਕ ਟੈਲੀਗ੍ਰਾਮ ਦਾ ਲਿੰਕ ਮਿਲੂਗਾ, ਉੱਥੇ ਜਾ ਕੇ ਤੁਸੀਂ ਖੁਦ ਪੜ੍ਹ ਸਕਦੇ ਹੋ। ਇਹਦੇ ਵਿੱਚ ਚੌਂਕੀਦਾਰ ਦੀਆਂ ਪੋਸਟਾਂ ਨੇ ਤੇ ਇੱਕ ਸੇਵਾਦਾਰ ਦੀਆਂ ਪੋਸਟਾਂ, ਜਿਨ੍ਹਾਂ ਦੀ ਤਨਖਾਹ ਤੁਹਾਨੂੰ ਲਗਭਗ 18,000 ਰੁਪਏ ਤੁਹਾਨੂੰ ਤਨਖਾਹ ਮਿਲੂਗੀ, ਜਿਨ੍ਹਾਂ ਦੀ ਘੱਟ ਤੋਂ ਘੱਟ ਉਮਰ 16 ਤੋਂ ਲੈ ਕੇ ਮੈਕਸਿਮਮ 35 ਸਾਲ ਤੱਕ ਜਿਹੜੀ ਉਮਰ ਉਹ 'ਚ ਰੱਖੀ ਗਈ ਆ। ਆਲਰੇਡੀ ਆਪਾਂ ਸਾਰੀ ਉਹ ਵੀਡੀਓ ਬਣਾ ਚੁੱਕੇ ਹਾਂ। ਤਾਂ ਇਹ ਉਹੀ ਸੇਮ ਪੋਸਟਾਂ ਹੈਗੀਆਂ ਚੌਂਕੀਦਾਰ ਤੇ ਸੇਵਾਦਾਰ ਦੀਆਂ, ਜਿਹੜੀਆਂ ਕਿ 8ਵੀਂ ਪਾਸ ਤੁਸੀਂ ਅਪਲਾਈ ਕਰ ਸਕਦੇ ਹੋ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਇਸ ਤਰ੍ਹਾਂ ਪੰਜਾਬ 'ਚ ਆਉਣ ਵਾਲੀਆਂ ਨਵੀਆਂ ਪੋਸਟਾਂ ਲਈ ਪ੍ਰਾਈਵੇਟ, ਸਰਕਾਰੀ ਆਉਣ ਵਾਲੀਆਂ ਬਹੁਤ ਸਾਰੀਆਂ ਪੋਸਟਾਂ ਇਸ ਸਾਲ ਦੇ ਵਿੱਚ ਜਿਹੜਾ ਖੁੱਲ੍ਹ ਸਕਦੀਆਂ ਨੇ। ਸੋ ਉਹਨਾਂ ਦੇ ਫਾਰਮ ਕਿੱਦਾਂ ਖੁੱਲ੍ਹਣੇ ਆ, ਕਦੋਂ ਅਪਲਾਈ ਕਰਨਾ ਹੈ, ਕੀ ਕੁਆਲੀਫਿਕੇਸ਼ਨ ਰਹਿੰਦੀ ਹੈ, ਸਭ ਕੁਝ ਅਪਲਾਈ ਕਿੱਦਾਂ ਹੁੰਦਾ ਵੀ ਕਿੱਦਾਂ ਪੇਪਰ ਆਉਂਦੇ ਆ, ਸੋ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਡਿਸਕਸ ਕਰਦੇ ਰਹਾਂਗੇ। ਸੋ ਧੰਨਵਾਦ, ਮਿਲਾਂਗੇ ਕਿਸੇ ਅਗਲੀ ਨਵੀਂ ਜਾਣ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।